ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ khabar mere rah di. ਗੋਨਿਆਣਾ ਮੰਡੀ ਦੇ ਵਿੱਚ ਮੁਹੱਲਾ ਵਾਸੀ ਸੀਵਰੇਜ ਦੇ ਗੰਦੇ ਪਾਣੀ ਨੂੰ ਲੈ ਕੇ ਲੰਬੇ ਸਮੇਂ ਤੋਂ ਹੋ ਰਹੇ ਪਰੇਸ਼ਾਨ। ਮੁਹੱਲੇ ਵਾਸੀਆਂ ਦਾ ਕਹਿਣਾ ਹੈ ਉਹਨਾਂ ਨੇ ਨਗਰ ਕੌਂਸਲ ਦੇ ਬਾ- ਵਿੱਚ ਬਹੁਤ ਵਾਰ ਕਹਿ ਚੁੱਕੇ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹਸਪੀਟਲ ਦੀ ਕੰਧ ਮੁਹੱਲੇ ਦੀ ਗਲੀ ਦੇ ਨਾਲ ਲੱਗਦੀ ਹੈ, ਜਿੱਥੇ ਕਿ ਸੀਵਰੇਜ ਦਾ ਗੰਦਾ ਪਾਣੀ ਖੜਾ ਰਹਿੰਦਾ ਅਕਸਰ, ਜਿਹਦੇ ਨਾਲ ਕਿ ਬਿ- ਬਿਮਾਰੀਆਂ ਵੰਡੀਆਂ ਜਾ ਰਹੀਆਂ ਨੇ। ਆਓ ਤੁਹਾਨੂੰ ਇੱਥੋਂ ਦੀ ਪੂਰੀ ਖਬਰ ਦਿਖਾਉਂਦੇ ਹਾਂ, ਕੀ ਕਹਿਣਾ ਮੁਹੱਲੇ ਵਾਸੀਆਂ ਦਾ ਇਸ ਸੰਬੰਧ ਵਿੱਚ।
ਕਸ਼ਮੀਰ ਸਿੰਘ ਆ ਮੇਰਾ ਨਾਮ।
ਹਾਂਜੀ, ਕੀ ਕਹਿਣਾ ਸੀਵਰੇਜ ਦੀ ਸਮੱਸਿਆ ਬਾਰੇ?
ਸੀਵਰੇਜ ਦੀ ਸਮੱਸਿਆ ਨੂੰ ਘੱਟੋ ਘੱਟ ਚਾਰ ਪੰਜ ਸਾਲ ਹੋ ਗਏ ਜੀ ਇੱਥੇ ਜੀ। ਅਸੀਂ ਬਹੁਤ ਵਾਰੀ ਕਮੇਟੀ ਜਾ ਕੇ ਜੀ ਐਪਲੀਕੇਸ਼ਨਾਂ ਦਿੱਤੀਆਂ ਜੀ। ਇਹ ਸੱਤਰ ਫੁੱਟ ਦੀ ਪਾਈਪ ਪੈਂਦੀ, ਉਹ ਨਹੀਂ ਪਾ ਰਹੇ ਜੀ। ਸਾਡੇ ਘਰ ਦੇ ਮੂਹਰੇ ਜੀ ਪਾਣੀ ਦਾ ਨਰਕ ਵੱਜਿਆ ਰਹਿੰਦਾ ਜੀ, ਕੋਈ ਸੁਣਵਾਈ ਨਹੀਂ ਜੀ। ਨਾਲ ਹਸਪਤਾਲ ਆ ਜੀ, ਬਿਮਾਰੀਆਂ ਦਾ ਘਰ ਆ, ਮੁਸ਼ਕ ਮਾਰ ਰਿਹਾ ਜੀ ਜਦ।
ਮੇਰਾ ਨਾਮ ਸੌਰਵ ਗੋਇਲ ਹੈ ਜੀ ਅਤੇ ਮੈਂ ਇੱਥੋਂ ਦਾ ਰਹਿਣ ਵਾਲਾ ਅਤੇ ਆਹ ਗਲੀ ਦੇ ਵਿੱਚ ਪਾਣੀ ਦੀ ਸਮੱਸਿਆ ਪਿਛਲੇ ਚਾਰ ਪੰਜ ਸਾਲਾਂ ਤੋਂ ਆ ਰਹੀ ਹੈ ਅਤੇ ਇੱਥੇ ਮੱਛਰ ਇੰਨਾ ਕੁ ਪੈਦਾ ਹੁੰਦਾ ਵੀ ਘਰਾਂ ਦੇ ਵਿੱਚ ਬੈਠਣਾ ਵੀ ਔਖਾ ਹੋ ਜਾਂਦਾ। ਕਮਰਿਆਂ 'ਚੋਂ ਬਾਹਰ ਕਮਰਿਆਂ ਦੇ ਵਿੱਚ ਮੱਛਰ ਭਰਿਆ ਪਿਆ ਹੁੰਦਾ, ਜਦੋਂ ਰਾਤ ਨੂੰ ਵੜਦੇ ਹਾਂ ਕਮਰਿਆਂ 'ਚ ਤਾਂ ਵੜਨਾ ਵੀ ਔਖਾ ਹੋ ਜਾਂਦਾ ਅਤੇ ਮੁਸ਼ਕ ਇੱਥੇ ਇੰਨਾ ਕੁ ਜ਼ਿਆਦਾ ਹੈ ਵੀ ਇੱਥੇ ਦੋ ਮਿੰਟ ਖੜ੍ਹੇ ਹੋਏ ਹਾਂ ਹੁਣ ਅਸੀਂ ਆਹ ਵੀਡੀਓ ਬਣਾਉਣ ਵਾਸਤੇ, ਸਾਨੂੰ ਪਤਾ ਸੀ ਕਿਵੇਂ ਖੜ੍ਹੇ ਹਾਂ। ਅਤੇ ਇਹਦਾ ਕੋਈ ਨਾ ਕੋਈ ਸੋਲਿਊਸ਼ਨ ਕੀਤਾ ਜਾਵੇ, ਹੱਥ ਜੋੜ ਕੇ ਪ੍ਰਬੰਧਕ ਅੱਗੇ।
ਮੇਰਾ ਬਲਦੇਵ ਕੁਮਾਰ।
ਵੀਰ ਜੀ, ਜਿਹੜੀ ਆ ਸੀਵਰੇਜ ਦੀ ਸਮੱਸਿਆ ਹੈਗੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦਾ?
ਇਹਦੇ ਬਾਰੇ ਬਹੁਤ ਵਾਰੀ ਐਪਲੀਕੇਸ਼ਨਾਂ ਦੇ ਕੇ ਦੇਖ ਲਈਆਂ ਜੀ ਇਹਨਾਂ ਨੂੰ ਵੀ ਆ ਸੀਵਰੇਜ ਦਾ ਸਿਸਟਮ ਸਹੀ ਕਰ ਦਿਓ। ਪਰਲੇ ਪਾਸੇ ਇੱਕ ਸੱਤਰ ਫੁੱਟ ਪਾਈਪ ਪੈਣ ਵਾਲੀ ਆ, ਉਧਰਲੇ ਪਾਸੇ ਉਹਨਾਂ ਨੇ ਬੰਦ ਕਰਕੇ ਇੱਧਰਲੇ ਪਾਸੇ ਦੀ ਕੱਢਤਾ। ਇੱਧਰਲੇ ਪਾਸੇ ਦੀ ਆ ਡੂੰਘਾ ਜ- ਜਗ੍ਹਾ ਹੈਗੀ, ਉਧਰਲੇ ਪਾਸੇ ਉੱਚਾ ਹੈਗਾ। ਉੱਚਾ ਹੋਣ ਕਰਕੇ ਸਾਰਾ ਪ- ਪਾਣੀ, ਸਾਰੀ ਸ਼ਹਿਰ ਦਾ ਪਾਣੀ ਇੱਥੇ ਨਿਕਲ ਜਾਂਦਾ ਹੈਗਾ।
ਤੁਸੀਂ ਨਗਰ ਕੌਂਸਲ ਨੂੰ ਮਿਲੇ ਜੀ?
ਨਗਰ ਕੌਂਸਲ 'ਚ ਸਾਰੇ ਕਿਤੇ ਜਾਏ, ਐਪਲੀਕੇਸ਼ਨਾਂ ਦਿੱਤੀਆਂ ਵੀ ਹੈ। ਸੀਵਰੇਜ ਕਹਿੰਦੇ ਅਸੀਂ ਪਾ ਦਾਂਗੇ ਉਧਰ ਪੰਦਰਾਂ ਅ, ਸੱਤਰ ਫੁੱਟ ਵਾਲਾ। ਅੱਜ ਢਾਈ ਸਾਲ ਹੋ ਗਏ, ਤਿੰਨ ਸਾਲ, ਹਜੇ ਤਾਈਂ ਤੱਕ ਕੋਈ ਪਿਆ ਨਹੀਂਗਾ।
ਤੁਹਾਨੂੰ ਜਿਹੜੀ ਹੈ ਪਾਣੀ ਦੀ ਬਲੋਕੇਜ ਦੀ ਸਮੱਸਿਆ ਕਦੋਂ ਤੋਂ ਆ ਰਹੀ ਹੈ ਜੀ?
ਇਹ ਚਾਰ ਸਾਲ ਤੋਂ ਆ ਰਹੀ ਹੈ। ਪੰਜ ਸਾਲ ਤੋਂ।
ਜਿਵੇਂ ਹੁਣ ਤੁਹਾਨੂੰ ਪਾਣੀ ਵਿੱਚ ਦੀ ਲੰਘਣਾ ਪੈਂਦਾ, ਕੀ ਮਹਿਸੂਸ ਕਰਦੇ ਆ?
ਮਹਿਸੂਸ ਤਾਂ ਇੱਥੇ ਮੁਸ਼ਕ ਮਾਰਦਾ ਪਿਆ, ਬੁਰੇ ਹਾਲ ਆ ਗਲੀ ਦੇ ਵਿੱਚ। ਕੋਈ ਸੁਣਵਾਈ ਨਹੀਂ ਕਿ ਕਮੇਟੀ ਦੇ ਵਿੱਚ ਸੁਣਵਾਈ ਨਹੀਂ, ਕੋਈ ਕਿਸੇ ਨੂੰ ਕੁਝ ਕਹਿ ਕੇ ਦੇਖ ਲਓ, ਕੋਈ ਸੁਣਵਾਈ ਨਹੀਂ ਹੈ ਕਿਸੇ ਦੀ ਵੀ।
ਸਰ, ਸਰਕਾਰ ਵੱਲੋਂ ਹਦਾਇਤਾਂ ਹੈਗੀਆਂ, ਜਿੱਥੇ ਸਿਵਲ ਹਸਪੀਟਲ ਹੈ ਜਾਂ ਕੋਈ ਵੀ ਹਸਪੀਟਲ ਹੈ, ਤੇ ਹਸਪੀਟਲ ਵਾਲਿਆਂ ਵੀ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਗਈ ਨਗਰ ਕੌਂਸਲ ਨੂੰ?
ਹਸਪੀਟਲ ਨਾਲ ਲੱਗਦਾ ਜੀ, ਮੁਸ਼ਕ ਮਾਰਦਾ ਇੱਥੇ। ਕੋਈ ਐਪਲੀਕੇਸ਼ਨ ਕੋ ਹਸਪੀਟਲ ਵਾਲਿਆਂ ਨੇ ਨਹੀਂ ਦਿੱਤੀ ਗਈ ਜੀ। ਹਸਪੀਟਲ ਦਾ ਇਹ ਤਾਂ ਜਦੋਂ ਪਾਣੀ ਚੱਲਦਾ, ਸਾਰੀਆਂ ਗਲੀਆਂ ਦਾ ਪਾਣੀ ਇੱਥੇ ਆ ਕੇ ਨਿਕਲ ਜਾਂਦਾ, ਇੱਥੇ ਆ ਕੇ ਮੁਸ਼ਕ ਮਾਰਦਾ। ਦੇਖੋ ਕਿੰਨਾ ਮੁਸ਼ਕ ਮਾਰਦਾ। ਕੋਈ ਵੀ ਸੁਣਵਾਈ ਨਹੀਂ ਹੈ ਕਿਸੇ ਦੀ, ਕੋਈ ਗੱਲਬਾਤ ਨਹੀਂ ਸੁਣਦੇ ਕਿ ਕੋਈ ਕੋਈ ਵੀ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਹੈ ਕਿਸੇ ਦੀ।
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਵੀਰ ਜੀ, ਤੁਸੀਂ ਇਹ ਸੀਵਰੇਜ ਦੀ ਸਮੱਸਿਆ ਬਾਰੇ ਕੀ ਕਹਿਣਾ ਤੁਹਾਡਾ?
ਸੀਵਰ ਦੀ ਸਮੱਸਿਆ ਇਹ ਬਹੁਤ ਚਿਰ ਤੋਂ ਜੀ, ਇੱਥੇ ਬਿਮਾਰੀਆਂ ਦਾ ਘਰ ਹੈ, ਸੀਵਰ ਓਵਰਫਲੋ ਹੋ ਜਾਂਦੇ ਆ। ਕਮੇਟੀ 'ਚ ਗਏ ਆ, ਪ੍ਰਧਾਨ ਜੀ ਕੋਲੇ ਆ, ਪ੍ਰਧਾਨ ਜੀ ਉਹ ਭੇਜ ਦਿੰਦੇ ਆ ਪਾਣੀ ਕੱਢਣ ਵਾਲਾ, ਉਹ ਉਹ ਇੱਕ ਦੋ ਦਿਨ ਬਸ ਠੀਕ ਰਹਿੰਦਾ, ਉਦੋਂ ਬਾਅਦ ਫੇਰ ਫਿਰ ਓਵਰਫਲੋ ਹੋ ਜਾਂਦਾ।